ਚਾਰ ਛਿੱਲੜ ਕਮਾ ਲਾਂਗੇ ਇੱਥੋਂ, ਪਰ ਸਾਡੇ ਚਮਕੌਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ, ਨੰਦੇੜ ਸਾਹਿਬ, ਪਟਨਾ ਸਾਹਿਬ, ਸਭ ਕੁਛ ਉੱਥੇ ਹੀ ਹੈ। ਇਸ ਗੱਲਬਾਤ ਨੂੰ ਤੁਹਾਡੇ ਤੱਕ ਪਹੁੰਚਾਉਂਦੇ ਨੇ ਥਿੰਕ ਇੰਸ਼ੋਰੈਂਸ, ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ, think insurance dot C A. Million dollar round table top of the table award, ਵੱਡਾ ਅਵਾਰਡ ਹੈ। ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ ਤੁਸੀਂ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ, ਫੋਨ ਕਰ ਲਿਓ। ਜਾਣਕਾਰੀ ਦੀ ਮਤਲਬ ਇਹ ਨਹੀਂ ਵੀ ਤੁਸੀਂ ਇੰਸ਼ੋਰੈਂਸ ਕਰਾਉਣਾ ਹੀ ਕਰਾਉਣਾ, ਤੁਹਾਡੀ ਮਰਜ਼ੀ ਹੈ। ਕੈਪਟਨ ਮੀਟ ਸ਼ਾਪ, ਮੀਟ ਤਾਜ਼ਾ ਹਰ ਕਿਸਮ ਦਾ, ਮੁਰਗੇ ਤੋਂ ਲੈ ਕੇ ਬੱਕਰਾ, ਜਲ ਤੋਰੀ, ਸਾਰਾ ਕੁਛ ਬਣਾ ਕੇ ਰੈਡੀ ਕਰਕੇ ਵੀ ਦੇ ਦਿੰਦੇ ਆ। ਪਾਰਟੀ ਕੋਈ ਵੱਡੀ ਹੋਵੇ, ਨਹੀਂ ਫਿਰ ਆਪ ਲਿਆ ਕੇ ਬਣਾਉਣਾ ਵਧੀਆ, ਖਾਣ ਨਾਲੋਂ ਬਣਾਉਣ ਵਾਲਾ ਤਾਂ ਸੁਗੰਧ ਨਾਲ ਹੀ ਰੱਜ ਜਾਂਦਾ। ਫਿਰ ਖਾਣ ਪੀਣ ਵਾਲਿਆਂ ਦੀ ਮੋਟਰ ਵੱਡੀ ਚਾਹੀਦੀ ਹੈ, ਛੋਟੀਆਂ ਮੋਟਰਾਂ ਨਹੀਂ ਛਕਦੀਆਂ, ਕੈਟ ਦੀ ਮੋਟਰ ਵਾਲੇ ਬੰਦੇ ਛਕਦੇ ਆ, ਦੇਹ ਵੀ ਚਾਹੀਦੀ ਹੈ ਪਚਾਉਣ ਲਈ। ਕੈਪਟਨ ਮੀਟ ਸ਼ਾਪ, ਨੇੜੇ ਦੀ ਕਿਸੇ ਲੋਕੇਸ਼ਨ ਤੋਂ ਤੁਸੀਂ ਮੀਟ ਲੈ ਕੇ ਆਇਓ। ਛੇ ਮੀਟ ਜਿਹੜੀਆਂ ਛੇ ਲੋਕੇਸ਼ਨਾਂ ਨੇ। ਫੋਲਰ ਆਟੋ ਰਿਪੇਅਰ, ਜਿਹਦੇ ਵਿੱਚ ਗੱਡੀਆਂ ਦੀ ਹਰ ਕਿਸਮ ਦੀ ਮੇਕ ਮਾਡਲ ਦੀ ਰਿਪੇਅਰ ਤੇ ਨਾਲ ਫਿਰ ਟਾਇਰ ਵੀ ਬਦਲਦੇ ਆ, ਟਰਾਂਸਮਿਸ਼ਨ ਦੀ ਜੌਬ, ਆਇਲ ਚੇਂਜ। ਛੇ ਜ਼ੀਰੋ ਚਾਰ ਦੋ ਇਕਵੰਜਾ ਤਰਵੰਜਾ ਸਤਵੰਜਾ, ਯੂਨਿਟ ਬਾਰਾਂ ਅਠੱਤਰ ਤੇਈ, ਸੱਤ ਅੱਠ ਦੋ ਤਿੰਨ ਇੱਕ ਸੌ ਬੱਤੀ ਸਟਰੀਟ ਤੇ ਆ, ਯੂਨਿਟ ਬਾਰਾਂ, ਯਾਦ ਰੱਖਿਓ। ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ ਵਾਲੇ ਅਮਰਤ ਤੇ ਜੱਸ ਹੁਣੀ ਕਹਿੰਦੇ ਹੁਣ ਟਰੱਕ ਅਸੀਂ ਸਿਖਾਉਂਦੇ ਨਹੀਂ ਚਲਾਉਣਾ, ਉਹ ਤਾਂ ਸਿਖਾਉਂਦੇ ਹੀ ਸਿਖਾਉਂਦੇ ਆ, ਹੁਣ ਟਰੱਕ ਥੋੜ੍ਹਾ ਰਿਪੇਅਰ ਵੀ ਕਰਦੇ ਆ, ਦੂਰ ਦਾ ਜਾ ਕੇ ਕਿਤੇ ਖੜ੍ਹੇ ਨਾ, ਤਸੱਲੀ ਬਖਸ਼ ਕੰਮ ਹੈ। ਛੇ ਜ਼ੀਰੋ ਚਾਰ ਛੇ ਅੱਠ ਪੰਜ ਪੈਂਤੀ, ਛੇ ਜ਼ੀਰੋ ਚਾਰ ਨੌਂ ਇੱਕ ਛੇ ਅਠਵੰਜਾ ਪੈਂਤੀ, ਟਰੱਕ ਤੇ ਟ੍ਰੇਲਰ ਦੀ repair. Light House Bar and Grill, ਚੌਦਾਂ ਨੜਿਨਵੇਂ ਦਾ ਸੱਤੇ ਦਿਨ ਤੁਹਾਡਾ ਜਿਹੜਾ ਉਹ ਬਫੇ ਆ, ਗਿਆਰਾਂ ਤੋਂ ਢਾਈ ਵਜੇ ਤੱਕ। ਅੰਮ੍ਰਿਤਸਰੀ ਕੁਲਚਾ, ਛੋਲੇ ਭਟੂਰੇ, ਪਰਾਂਠਾ। ਇਹ ਖੜ੍ਹੇ ਪੈਰ 'ਚ ਜਾਣਾ, ਇਹਦਾ ਅੱਠ ਕੁ ਡਾਲਰ ਹੀ ਲੱਗਦੇ, ਅੱਠ ਡਾਲਰ ਦਾ ਬਰਗਰ ਨਹੀਂ ਆਉਂਦਾ। ਚਾਹ ਅਤੇ ਲੱਸੀ ਇਹਦੇ ਨਾਲ ਆ। ਪੰਜਾਹ ਜਣਿਆਂ ਦੀ ਪਾਰਟੀ, ਛੱਤੀ ਸੌ ਟਾਊਨ ਲਾਈਨ ਰੋਡ, ਦੋ ਸੌ ਦੋ ਨੰਬਰ ਯੂਨਿਟ, ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਅਤੇ ਐਵਾਟਾਰ ਆਟੋ ਕੇਅਰ, ਇਹ ਕਮਿਊਨਿਟੀ ਨੂੰ ਸਰਵ ਕਰ ਰਹੇ ਨੇ ਵੀਹ ਸਾਲਾਂ ਤੋਂ, ਖਾਸ ਤੌਰ 'ਤੇ ਯੂਰਪੀਨ ਗੱਡੀਆਂ ਦੇ ਬੜੇ ਤਜਰਬਾ ਇਹਨਾਂ ਕੋਲ, B M W, Mercedes, Range Rover, Audi. ਦੋ ਸੌ ਛੱਤੀ ਪੰਜ ਸੌ ਅਠਾਨਵੇਂ ਛਿਆਸੀ ਵੀਹ, ਦਸ ਪਰਸੈਂਟ ਦਾ ਡਿਸਕਾਊਂਟ ਆ ਆਇਲ ਚੇਂਜ ਤੇ, ਮਕੈਨਿਕ ਦੇ ਨਾਲ ਨਾਲ ਡੀਟੇਲਿੰਗ, ਬਿਲਕੁਲ ਸਾਫ਼ ਸਫਾਈ ਆ ਗੱਡੀ ਦਾ, ਟਾਇਰ ਅਤੇ ਕਾਰ ਰੈਂਟਲ।
ਇੱਥੇ। ਤੇ ਨਾਲ ਹੀ ਸਮੋਸਾ ਟਾਈਮਜ਼ ਇਲੈਵਨ ਸਵੀਟਸ, ਰਵੀ ਸੰਘੇੜੇ ਉਹਨਾਂ ਦੀ ਦਾ ਰੈਸਟੋਰੈਂਟ ਇਹ ਹੈਗਾ ਸੀਡਰ ਪਾਰਕ ਪਲੇਸ ਦੇ ਵਿੱਚ। ਖਾਣੇ ਬਣਨ ਲੱਗ ਗਏ ਹੁਣ ਦੁਪਹਿਰ ਦਾ ਤੇ ਆਥਣ ਦੀ ਰੋਟੀ ਹੈ ਜਿਹੜੀ ਆਰਡਰ ਕਰ ਸਕਦੇ ਹੋ। ਟੇਕ ਆਊਟ ਵੀ ਹੈ, ਚਾਹੇ ਚਾਲੀ ਬੰਦੇ ਪੰਜਾਹ ਬੰਦਿਆਂ ਦਾ ਖਾਣਾ, ਰੋਟੀ ਦਾਲ ਸਬਜ਼ੀ, ਤਾਜ਼ੀ ਤੰਦੂਰ ਦੀ ਰੋਟੀ, ਛੇ ਸੌ ਚਾਰ ਪੰਜ ਸੌ ਚਾਰ ਤਰਤਾਲੀ ਤਰਤਾਲੀ। ਸੁੱਧ ਵੈਸ਼ਨੂੰ ਸ਼ੁੱਧ ਵੈਸ਼ਨੂੰ ਢਾਬਾ, ਹਵੇਲੀ ਵਰਗਾ ਖਾਣਾ, ਇਹ ਖੁੱਲ੍ਹਿਆ ਇੱਕ ਸੌ ਦੋ ਜ਼ੀਰੋ ਨੌ one zero two zero nine King George Boulevard Surrey 'ਚ। ਇਹ ਵੈਸ਼ਨੂੰ ਢਾਬੇ 'ਤੇ ਗੋਲ ਗੱਪੇ ਅਲੱਗ ਨੇ, ਇਹਦਾ ਸਟੇਸ਼ਨ ਬਣਾਇਆ ਹੋਇਆ ਸਟੇਸ਼ਨ, ਅਤੇ ਬਹੁਤ ਹੀ ਜਿਹੜਾ ਵਧੀਆ ਖਾਣੇ, ਤਾਜ਼ਾ ਫਲਾਂ ਦਾ ਰਸ, ਆਪਣਾ ਜੂਸ, ਅਤੇ ਉਹ ਸ਼ੁੱਧ ਵੈਸ਼ਨੂੰ ਢਾਬੇ 'ਤੇ ਤੁਸੀਂ ਟਰਾਈ ਕਰਿਓ। ਫਰੈਸ਼ ਜੂਸ ਆ ਅਤੇ ਗੋਲ ਗੱਪੇ ਨੇ, ਅਤੇ ਵੈਸ਼ਨੋ ਹੀ ਦਾਲ ਇਹਨਾਂ ਦੀ ਕਹਿੰਦੇ ਬੜੀ ਬਲਟੋਈ 'ਚ ਬਣਾਉਂਦੇ ਆ। ਟਰਾਈ ਕਰਿਓ ਜਾ ਕੇ, ਇੱਕ ਸੌ ਦੋ ਜ਼ੀਰੋ ਨੌ ਕਿੰਗ ਜਾਰਜ। ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ।
ਪੰਜਾਬ ਪੁਲਿਸ ਦੇ ਜਿਹਨੇ ਹੱਥ ਵੇਖੇ ਹੋਏ ਨੇ ਨਾ, ਇਹਨਾਂ ਨੂੰ ਕਦੇ ਵੀ ਖੁੰਡੇ ਗੰਡਾਸੇ ਨਾ ਕੋਈ ਕਹੋ। ਇਹਨੇ ਇਹ ਤਾਂ ਮਸ਼ੀਨਰੀ ਹੈ, ਜਿੱਦਣ ਬੜਿਆਂ ਅਫਸਰਾਂ ਨੇ ਇਹਨਾਂ ਦਾ ਬਟਨ ਨੱਪਤਾ, ਇਹ ਘਲਾੜੀ ਉੱਦਣੇ ਤੁਰ ਪੈਂਦੀ ਹੈ। ਆਹ ਜਿਹੜੇ ਮਾਝੇ 'ਚ ਤਿੰਨ ਮੁੰਡੇ ਕਲਾਨੌਰ ਨੇੜੇ ਮਾਰੇ ਨੇ, ਇਹ ਤਿੰਨੇ ਮੁੰਡਿਆਂ ਦਾ ਜਿਹੜਾ ਮੁਕਾਬਲਾ ਕੀਤਾ, ਲੋਕ ਪਿੰਡਾਂ ਦੇ ਕਹਿੰਦੇ ਨੇ ਇਹ ਗੱਲ ਹੈ ਨਹੀਂ ਸੀ, ਫਿਰ ਗੱਲ ਕੀ ਹੈ?
ਗਿੱਲ ਸਾਹਿਬ, ਵਾਕਈ ਪੰਜਾਬ ਦੇ ਵਿੱਚ ਨਾ ਪਿਛਲੇ ਦਿਨਾਂ ਤੋਂ ਇੱਕ ਰੁਝਾਨ ਚੱਲਿਆ। ਰੁਝਾਨ ਇਹ ਚੱਲਿਆ ਕਿ ਪੁਲਿਸ ਚੌਕੀਆਂ ਦੇ ਬਾਹਰ ਧਮਾਕੇ ਹੋਏ। ਉਹ ਧਮਾਕਿਆਂ ਦੇ ਦੌਰਾਨ ਸ਼ੁਰੂ ਦੇ ਵਿੱਚ ਪੁਲਿਸ ਨੇ ਕਿਹਾ ਵੀ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੋਈ, ਲੇਕਿਨ ਬਾਅਦ ਦੇ ਵਿੱਚ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ। ਪਿਛਲੇ ਦਿਨਾਂ ਤੱਕ ਚਰਚਾ ਚੱਲ ਰਹੀ ਸੀ ਕਿ ਇਹ ਨੈਰੇਟਿਵ ਕੀ ਸਿਰਜਿਆ ਜਾ ਰਿਹਾ, ਪੁਲਿਸ ਜੇ ਕਿਸੇ ਨੇ ਕੋਈ ਧਮਾਕਾ ਕਰਨਾ ਪੁਲਿਸ ਚੌਕੀਆਂ ਬਾਹਰ ਕਿਉਂ ਕਰੂਗਾ? ਇਹ ਸਵਾਲ ਬੜਾ ਅਹਿਮ ਸੀ। ਉਸ ਦਿਨ ਤੋਂ ਹੀ ਇਹ ਗੱਲ ਉੱਠ ਰਹੀ ਸੀ ਕਿ ਕਿਤੇ ਇਹ ਧਮਾਕੇ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਬਲੀ ਤਾਂ ਨਹੀਂ ਲੈਣਗੇ, ਕਿਤੇ ਧਮਾਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਸੇ ਰਾਹ ਪਾਉਣ ਦੀ ਕੋਈ ਗੱਲ ਤਾਂ ਨਹੀਂ ਤੋਰ ਰਹੇ। ਤਾਂ ਇਹਦੇ ਪਿੱਛੇ ਕੀ ਹੈ, ਕੌਣ ਹੈ, ਕਿਹੜੀ ਤਾਕਤ ਹੈ? ਇਹ ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਉਹ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਉੱਠ ਰਹੀਆਂ ਸੀ। ਪਰ ਅੱਜ ਪਤਾ ਲੱਗਿਆ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਪੁਲਿਸ ਚੌਂਕੀ ਦੇ ਉੱਤੇ ਪਿਛਲੇ ਦਿਨੀ ਇੱਕ ਧਮਾਕਾ ਹੋਇਆ ਸੀਗਾ, ਉਸ ਕਥਿਤ ਗ੍ਰਨੇਡ ਹਮਲੇ ਦੇ ਵਿੱਚ ਸ਼ਾਮਲ ਦੱਸੇ ਜਾਂਦੇ ਪੁਲਿਸ ਅਨੁਸਾਰ ਤਿੰਨ ਨੌਜਵਾਨਾਂ ਨੂੰ ਜਿਹੜਾ ਯੂਪੀ ਦੇ ਵਿੱਚ ਇੱਕ ਕਥਿਤ ਪੁਲਿਸ ਮੁਕਾਬਲੇ ਦੇ ਵਿੱਚ ਜਿਹੜਾ ਮਾਰ ਦਿੱਤਾ ਗਿਆ। ਔਰ ਪੁਲਿਸ ਨੇ ਦਾਅਵਾ ਕੀਤਾ ਵੀ ਤਿੰਨੇ ਨੌਜਵਾਨ ਨੇ ਜਿਹੜੇ ਉਹ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਕਾਰਕੁਨ ਸੀਗੇ। ਪਰ ਜਦੋਂ ਪਿੰਡ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਲੋਕਾਂ ਨੇ ਦੱਸਿਆ ਵੀ ਤਿੰਨੇ ਹੀ ਬਹੁਤ ਗਰੀਬ ਘਰਾਂ ਦੇ ਮੁੰਡੇ ਸੀ, ਪਹਿਲੀ ਗੱਲ ਤਿੰਨਾਂ ਦੀ ਉਮਰ ਹੀ ਚੌਵੀਆਂ ਪੱਚੀਆਂ ਸਾਲਾਂ ਤੋਂ ਵੱਧ ਨਹੀਂ ਸੀ, ਔਰ ਤਿੰਨੇ ਹੀ ਨੌਜਵਾਨ ਨੇ ਜਿਹੜੇ ਕੋਈ ਬਹੁਤਾ ਪੜ੍ਹੇ ਲਿਖੇ ਨਹੀਂ ਸੀ, ਇੱਕ ਤਾਂ ਜਮਾਂ ਹੀ ਅਨਪੜ੍ਹ ਸੀ, ਇੱਕ ਦਸ ਪੜ੍ਹਿਆ ਸੀ, ਇੱਕ ਬਾਰਾਂ ਪੜ੍ਹਿਆ ਸੀ। ਔਰ ਤਿੰਨੇ ਹੀ ਨੌਜਵਾਨ ਨੇ ਜਿਹੜੇ ਇੱਕ ਦਿਹਾੜੀ ਕਰਦਾ ਸੀਗਾ, ਇੱਕ ਬੇਰੁਜ਼ਗਾਰ ਸੀਗਾ ਤੇ ਤੀਜਾ ਵੀ ਦਿਹਾੜੀ ਦੱਪੇ ਵਾਲਾ ਮੁੰਡਾ ਸੀਗਾ। ਔਰ ਉਹਨਾਂ ਦੇ ਘਰਾਂ ਦੀ ਜਿਹੜੀ ਹਾਲਤ ਆ ਗਈ ਉਹ ਇਹ ਸੀ ਵੀ ਬਹੁਤ ਮਾੜੀ ਹਾਲਤ ਸੀ। ਤਾਂ ਇਹ ਕਿਵੇਂ ਵਾਪਰਿਆ? ਕਿ ਉਹਨਾਂ ਦੀ ਗਰੀਬੀ ਦਾ ਫਾਇਦਾ ਕਿਸੇ ਨੇ ਚੱਕਿਆ ਜਾਂ ਪੁਲਿਸ ਨੇ ਜਿਹੜੇ ਮਤਲਬ ਨੌਜਵਾਨ, ਉਹ ਕੋਈ ਐਂ ਤਾਂ ਹੈ ਨਹੀਂ ਸੀ ਬਹੁਤ ਐਕਸਪਰਟ ਸੀ, ਬਹੁਤ ਮੈਚੁਰ ਸੀ, ਕੋਈ ਕੋਈ ਮਤਲਬ ਪਰਿਵਾਰ ਕਹਿ ਰਿਹਾ ਵੀ ਤਿੰਨ ਦਿਨ ਪਹਿਲਾਂ ਘਰੋਂ ਗਿਆ ਸੀ, ਕੋਈ ਕਹਿੰਦਾ ਦੋ ਦਿਨ ਪਹਿਲਾਂ ਘਰੋਂ ਗਿਆ ਸੀ। ਉਹਨਾਂ ਕੋਲ ਏਡੇ ਹਥਿਆਰ ਕਿੱਥੋਂ ਆ ਗਏ ਕਿ ਪੁਲਿਸ ਦੇ ਨਾਲ ਮੁਕਾਬਲਾ ਕਰਨ ਤੁਰ ਪਏ, ਉਹ ਵੀ ਯੂਪੀ ਦੇ ਵਿੱਚ? ਕਈ ਸਵਾਲ ਨੇ। ਜਿਵੇਂ ਇਹਦੇ ਵਿੱਚ ਤਿੰਨ ਨੌਜਵਾਨ ਜਿਹੜੇ ਮਾਰੇ ਗਏ ਨੇ, ਇੱਕ ਤਾਂ ਗੁਰਵਿੰਦਰ ਸਿੰਘ ਹੈ, ਕਲਾਨੌਰ ਕਸਬੇ ਦਾ ਰਹਿਣ ਵਾਲਾ, ਬਾਰਾਂ ਪੜ੍ਹਿਆ ਹੋਇਆ, ਮਾਪਿਆਂ ਦਾ ਇਕਲੌਤਾ ਪੁੱਤ, ਅਜੇ ਤੱਕ ਬੇਰੁਜ਼ਗਾਰ, ਕੋਈ ਕੰਮ ਨਹੀਂ ਕਰਦਾ ਸੀ, ਗਰੀਬ ਘਰ ਹੈ। ਉਹਦਾ ਬਾਪ ਨੌਜਵਾਨ ਦਾ ਗੁਰਵਿੰਦਰ ਸਿੰਘ ਦਾ ਗੁਰਦੇਵ ਸਿੰਘ ਦੱਸਦਾ ਮੀਡੀਆ ਨੂੰ, ਉਹ ਕਹਿੰਦਾ ਵੀ ਮੇਰਾ ਮੁੰਡਾ ਤਾਂ ਦੋ ਤਿੰਨ ਦਿਨ ਪਹਿਲਾਂ ਘਰੋਂ ਗਿਆ ਸੀ, ਕਹਿੰਦਾ ਬਾਪੂ ਮੈਂ ਘੁੰਮ ਕੇ ਆਉਣਾ ਦੋਸਤਾਂ ਨਾਲ, ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਦੋ ਤਿੰਨ ਦਿਨ 'ਚ ਯੂਪੀ ਕਿਵੇਂ ਪਹੁੰਚ ਗਿਆ, ਮੈਂ ਦਿਹਾੜੀਦਾਰ ਬੰਦਾ, ਕਿਰਾਏ ਤੇ ਰਹਿਣਾ, ਆਪਦਾ ਘਰ ਨਹੀਂ ਹੈਗਾ। ਔਰ ਵਰਿੰਦਰ ਰਵੀ ਜਿਹੜਾ ਦੂਜਾ ਮੁੰਡਾ ਗਾ, ਉਹ ਕਲਾਨੌਰ ਤੋਂ ਪੰਜ ਕਿਲੋਮੀਟਰ ਦੂਰ ਉਹਦਾ ਪਿੰਡ ਪੈਂਦਾ ਰਵੀ ਦਾ ਅਗਵਾਨ, ਕਲਾਨੌਰ ਦੇ ਕਸਬੇ ਤੋਂ। ਔਰ ਉਸ ਦਾ ਇਹ ਪਤਾ ਲੱਗਿਆ ਗਾ ਕਿ ਦਿਹਾੜੀਦਾਰ ਮੁੰਡਾ ਸੀਗਾ, ਘਰ ਦੇ ਵਿੱਚ ਉਹਦੀ ਮਾਂ ਜੀ ਭਾਬੀ ਰਹਿੰਦੀਆਂ ਨੇ, ਔਰ ਉਹ ਮੁੰਡਾ ਵੀ ਮਤਲਬ ਪਿਛਲੇ ਦਿਨਾਂ ਤੋਂ ਜਿਹੜਾ ਗਾ ਉਹ ਦੋ ਤਿੰਨ ਦਿਨ ਪਹਿਲਾਂ ਹੀ ਗਿਆ ਸੀਗਾ। ਔਰ ਇਹ ਹਮਲੇ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਮਨੂ ਅਗਵਾਨ ਨਾਂ ਦੇ ਇੱਕ ਫੇਸਬੁੱਕ ਪੇਜ ਤੋਂ ਪੋਸਟ ਪਈ ਸੀ, ਉਹ ਰੀਅਲ ਸੀ ਫੇਕ ਸੀ ਇਹ ਵੀ ਅਜੇ ਤੱਕ ਗੱਲ ਨਹੀਂ ਸਮਝ ਆਈ। ਜਿਹੜਾ ਤੀਜਾ ਮੁੰਡਾ ਮਾਰਿਆ ਗਿਆ ਜਸ਼ਨਪ੍ਰੀਤ, ਉਹਦਾ ਦਸ ਕਿਲੋਮੀਟਰ ਦੂਰ ਆ ਕਲਾਨੌਰ ਤੋਂ ਪਿੰਡ ਨਿੱਕਾ ਸ਼ਹੂਰ, ਔਰ ਉਹ ਮੁੰਡੇ ਦੇ ਘਰੇ ਕਹਿੰਦੇ ਪਲਾਟ ਵੀ ਨਹੀਂ ਹੋਇਆ ਵਾ, ਬਹੁਤ ਗਰੀਬ ਘਰ ਦਾ ਮੁੰਡਾ, ਅਨਪੜ੍ਹ ਮੁੰਡਾ। ਔਰ ਗਿੱਲ ਸਾਹਿਬ ਹੈਰਾਨੀ ਦੀ ਗੱਲ ਵੀ ਤਿੰਨ ਮਹੀਨੇ ਪਹਿਲਾਂ ਉਹਦਾ ਵਿਆਹ ਹੋਇਆ, ਸਿਰਫ ਤਿੰਨ ਮਹੀਨੇ ਪਹਿਲਾਂ ਉਹਦਾ ਵਿਆਹ ਹੋਇਆ।
ਹੂੰ
ਤਾਂ ਤਿੰਨ ਮਹੀਨੇ ਵਿਆਹ ਨੂੰ ਹੋਏ ਹੋਣ, ਕੋਈ ਚੌਵੀਆਂ ਪੱਚੀਆਂ ਸਾਲਾਂ ਦਾ ਮੁੰਡਾ ਬੰਬ ਧਮਾਕੇ ਕਰਨ ਕਿਵੇਂ ਤੁਰ ਪਊ? ਇਹ ਇਹ ਚੀਜ਼ਾਂ ਨੇ ਜਿਹੜੀਆਂ ਮਤਲਬ ਕਈ ਸਵਾਲ ਵੀ ਖੜੇ ਕਰਦੀਆਂ ਨੇ। ਉਧਰ ਉੱਤਰ ਪ੍ਰਦੇਸ਼ ਦੇ ਬਰੇਲੀ ਜ਼ਿਲ੍ਹੇ ਦੇ ਵਿੱਚ ਜਿਹੜੀ ਉੱਥੋਂ ਦੇ ਏਡੀਜੀ ਰਮਿਤ ਸ਼ਰਮਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਉਹ ਉੱਤਰ ਪ੍ਰਦੇਸ਼ ਦੇ ਬਰੇਲੀ ਜ਼ਿਲ੍ਹੇ ਦੇ ਪੁਲਿਸ ਮੁਖੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਉਹਨੇ ਦੱਸਿਆ ਵੀ ਅਠਾਰਾਂ ਦਸੰਬਰ ਨੂੰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ 'ਚ ਗ੍ਰਨੇਡ ਨਾਲ ਹਮਲਾ ਹੋਇਆ ਸੀ। ਇਹਦੇ 'ਚ ਖਾਲਿਸਤਾਨ ਜਿੰਦਾਬਾਦ ਫੋਰਸ ਦੇ ਤਿੰਨ ਅਪਰਾਧੀ ਸ਼ਾਮਲ ਸੀ। ਉਹਦੇ ਸੰਬੰਧੀ ਕਹਿੰਦੇ ਪੁਖਤਾ ਜਾਣਕਾਰੀ ਸੀ ਜਿਹਦੇ ਤੇ ਕਾਰਵਾਈ ਕੀਤੀ ਜਾ ਰਹੀ ਸੀ, ਚੌਕਸੀ ਵਧਾਈ ਗਈ। ਇਸੇ ਕੜੀ ਤਹਿਤ ਅੱਜ ਜਦੋਂ ਪੰਜਾਬ ਪੁਲਿਸ ਦੀ ਟੀਮ ਇੱਥੇ ਆਈ, ਉਹਨਾਂ ਖਿਲਾਫ ਕਾਰਵਾਈ ਕੀਤੀ ਗਈ। ਉਹ ਕਹਿੰਦੇ ਵੀ ਪੀਲੀਭੀਤ ਦੇ ਵਿੱਚ ਇਹ ਆਏ, ਚੈਕਿੰਗ ਦੌਰਾਨ ਇਹਨਾਂ ਨੂੰ ਘੇਰਿਆ ਗਿਆ ਔਰ ਜਦੋਂ ਉਹਨਾਂ ਨੇ ਘੇਰਿਆ ਮਹਿਸੂਸ ਕੀਤਾ, ਪੁਲਿਸ ਤੋਂ ਜਾਨ ਬਚਾਉਣ ਦੇ ਲਈ ਉਹਨਾਂ ਨੇ ਕਹਿੰਦੇ ਮਾਰਨ ਦੀ ਨੀਅਤ ਨਾਲ ਪੁਲਿਸ ਤੇ ਗੋਲੀਬਾਰੀ ਕੀਤੀ ਤੇ ਪੁਲਿਸ ਨੇ ਵੀ ਆਤਮ ਰੱਖਿਆ ਤਹਿਤ ਜਵਾਬੀ ਕਾਰਵਾਈ ਕੀਤੀ, ਉਹ 'ਚ ਜ਼ਖਮੀ ਹੋਏ ਸੀ, ਇਲਾਜ ਦੌਰਾਨ ਲੈ ਗਏ, ਉਹਨਾਂ ਦੀ ਮੌਤ ਹੋ ਗਈ।
ਹੂੰ
ਇਹ ਮਤਲਬ ਪੁਲਿਸ ਦੀ ਜਿਹੜੀ ਗੱਲ ਆ ਗਈ, ਪੁਲਿਸ ਦੀ ਗੱਲ ਇਹ ਤਾਂ ਹੋਰ ਵੀ ਬਹੁਤ ਸਾਰੇ ਕੇਸਾਂ ਦੇ ਵਿੱਚ ਇਸੇ ਤਰ੍ਹਾਂ ਦੀ ਸਾਹਮਣੇ ਆਉਂਦੀ ਰਹੀ ਆ। ਕੁੱਲ ਮਿਲਾ ਕੇ ਸਥਿਤੀ ਇਹ ਹੈ ਜੀ ਕਿ ਇਸ ਪੁਲਿਸ ਮੁਕਾਬਲੇ ਦੀ ਜਾਂਚ ਹੋਣੀ ਚਾਹੀਦੀ ਹੈ, ਪਹਿਲੀ ਗੱਲ। ਦੂਜੀ ਗੱਲ, ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਨੋਟਿਸ ਲੈਣਾ ਚਾਹੀਦਾ ਕਿ ਪੰਜਾਬ ਦੇ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ, ਗਰੀਬ ਘਰਾਂ ਦੇ ਮੁੰਡੇ ਨੇ, ਉਹਨਾਂ ਨੂੰ ਕੌਣ ਇਸ ਰਸਤੇ ਰਿਹਾ ਵੀ ਚੌਂਕੀਆਂ ਦੇ ਬਾਹਰ ਗ੍ਰਨੇਡ ਹਮਲੇ ਕਰਕੇ ਜਿਹੜਾ ਉਹ ਤੁਰਦੇ ਬਣੋ। ਇਹ ਇਹਦਾ ਮਸਲਾ ਮੰਤਵ ਕੀ ਹੈ, ਇਹਦੇ ਪਿੱਛੇ ਕੀ ਹੈ, ਇਹ ਇਹ ਸਾਰੀ ਚੀਜ਼ ਆ ਜਿਹੜੀ ਉਹ ਜਾਂਚ ਦੇ ਵਿੱਚ ਆਉਣੀ ਚਾਹੀਦੀ ਹੈ ਜੀ।
ਬਿਲਕੁਲ ਜੀ, ਜਿਹੜੀਆਂ ਫੋਟੋਆਂ ਦਿਖਾ ਰਹੇ ਨੇ ਤੇ ਘਰ ਦੇ ਉਹਨਾਂ ਦੇ ਮਾਪਿਆਂ ਦੀਆਂ ਤੇ ਛਤੜਿਆਂ ਦੀਆਂ, ਮੈਨੂੰ ਨਹੀਂ ਲੱਗਦੀ ਕਹਾਣੀ ਜਿਵੇਂ ਪੁਲਿਸ ਦੱਸਦੀ ਆ ਬਰੇਲੀ ਤੇ ਇਹਨਾਂ ਵੱਲੋਂ ਚਲਾਈਆਂ ਪੁਲਿਸ ਦੇ ਨਹੀਂ ਲੱਗੀਆਂ, ਪੁਲਿਸ ਵਾਲਿਆਂ ਇਹਨਾਂ ਦੇ ਲੱਗ ਗਈਆਂ ਤੇ ਫਿਰ ਇਲਾਜ ਕਰਨ ਗਿਆਂ ਦੀ ਮੌਤ ਹੋ ਗਈ, ਰੱਬੇ ਰਾਖਾ। ਅੱਛਾ, ਅਗਲੀ ਗੱਲ, ਇਹ ਸਾਰੇ ਜਿੰਨੇ ਕਿਸਾਨ ਆਗੂ ਨੇ, ਉਗਰਾਹਾਂ ਪਿਛਲੇ ਦਿਨੀ ਕਹੀ ਜਾਵੇ ਇਹ ਤਾਂ ਬਹਿਣਾ ਹੀ ਨਹੀਂ ਚਾਹੀਦਾ ਉਹਨੂੰ, ਇਹ ਤਾਂ ਸੈਂਟਰ ਮਾਰਨ ਨੂੰ ਫਿਰਦਾ, ਆਪ ਮਰ ਰਿਹਾ, ਪੰਧੇਰ ਆਪਣੀਆਂ ਛੱਡ ਰਿਹਾ, ਬੈਰੀਕੇਡ ਆਲੇ ਦੁਆਲੇ ਟਰਾਲੀਆਂ ਬਿਲਡ ਕਰਤੀਆਂ ਵੀ ਉਹਦਾ ਸਰੀਰ ਨਾ ਕੋਈ ਚੱਕ ਕੇ ਲੈ ਜਾਣ। ਤੇ ਫਿਰ ਸਾਰੇ ਆਗੂ ਇਹ ਉਡੀਕ ਰਹੇ ਨੇ ਵੀ ਕੋਈ ਮਾੜੀ ਖਬਰ ਕਦ ਆਉਂਦੀ ਹੈ, ਜਿਵੇਂ ਮਰਜ਼ੀ ਉਹਨਾਂ ਦੀ ਜਗ੍ਹਾ ਕਹੇ ਪੰਧੇਰ ਵੀ ਨਹੀਂ ਜੀ ਤੁਸੀਂ ਬਜ਼ੁਰਗ ਹੋ, ਤੁਸੀਂ ਉੱਠੋ ਮੈਂ ਬਹਿਣਾ। ਸਾਰੇ ਚਿੜੀ ਮਾਰ ਖਾਨ ਬਣੇ ਹੋਏ ਨੇ। ਇਹ ਅਸਲ ਕਹਾਣੀ ਵਿਚਲੀ ਕੀ ਹੈ?
ਬਾਕੀ ਗਿੱਲ ਸਾਹਿਬ ਦੇਖੋ, ਅਠਾਈ ਦਿਨ ਥੋੜੇ ਨਹੀਂ ਹੁੰਦੇ। ਜਗਜੀਤ ਸਿੰਘ ਡੱਲੇਵਾਲ ਤਿਲ ਤਿਲ ਕੇ ਮਰ ਰਹੇ ਨੇ, ਉਹਨਾਂ ਦਾ ਸਰੀਰ ਹੀ ਸਰੀਰ ਨੂੰ ਅੰਦਰੋਂ ਖਾ ਰਿਹਾ ਹੈ। ਜੋ ਮੈਡੀਕਲ ਰਿਪੋਰਟਸ ਆ ਰਹੀਆਂ ਨੇ, ਮੈਡੀਕਲ ਰਿਪੋਰਟਸ ਦੇ ਵਿੱਚ ਉਹਨਾਂ ਦਾ ਬਲੱਡ ਸ਼ੂਗਰ ਲਗਾਤਾਰ ਘਟ ਰਿਹਾ, ਔਰ ਇਨਫੈਕਸ਼ਨ ਸਰੀਰ ਦੇ ਵਿੱਚ ਲਗਾਤਾਰ ਵੱਧ ਰਹੀ ਹੈ। ਉਹਨਾਂ ਨੂੰ ਉੱਥੇ ਕੋਈ ਉਵੇਂ ਦੀ ਸਹੂਲਤ ਨਹੀਂ ਹੈ ਵੀ ਉਹ ਮਤਲਬ ਕੋਈ ਵੈਂਟੀਲੇਟਰ ਨੇੜੇ ਹੋਵੇ ਕਿ ਜੇ ਕੱਲ੍ਹ ਉਹਨਾਂ ਦੀ ਹਾਲਤ ਹੋਰ ਵਿਗੜਦੀ ਹੈ। ਔਰ ਉੱਥੇ ਜਿਹੜੇ ਹਾਲਾਤ ਨੇ, ਹਾਲਾਤ ਇਹ ਨੇ ਕਿ ਸੰਗਤ ਤਾਂ ਲਗਾਤਾਰ ਪਹੁੰਚ ਰਹੀ ਹੈ, ਇਮੋਸ਼ਨਲ ਅਟੈਚਮੈਂਟ ਲੋਕਾਂ ਨੂੰ ਹੋ ਰਿਹਾ ਕਿ ਇੱਕ ਬਜ਼ੁਰਗ ਕਿਸਾਨ ਆਗੂ ਹੈਗਾ ਜਿਹੜਾ ਉਹ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਔਰ ਆਪਦੀ ਬਾਜ਼ੀ ਲਾ ਕੇ ਕਿਸਾਨਾਂ ਦੀਆਂ ਮੰਗਾਂ ਦੇ ਖਾਤਰ ਸੈਂਟਰ ਗਵਰਨਮੈਂਟ ਦੇ ਨਾਲ ਸੰਘਰਸ਼ ਕਰ ਰਿਹਾ। ਦੂਜੇ ਪਾਸੇ ਹੋ ਕੀ ਰਿਹਾ ਹੈਗਾ, ਜਿਵੇਂ ਤੁਸੀਂ ਜ਼ਿਕਰ ਕੀਤਾ, ਪਹਿਲੀ ਗੱਲ ਕਿਸਾਨ ਜਥੇਬੰਦੀਆਂ ਇਕਜੁੱਟ ਨਹੀਂ ਹੈਗੀਆਂ ਔਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਜਥੇਬੰਦੀਆਂ ਵੀ ਅਜੇ ਆਪਦੀਆਂ ਸ਼ਰਤਾਂ ਲਾਈ ਜਾਂਦੀਆਂ ਨੇ, ਰੁਲਦੂ ਸਿੰਘ ਮਾਨਸਾ ਆਪਦੀਆਂ ਛੱਡੀ ਜਾਂਦਾ ਤੇ ਉਹਦੇ ਵਿੱਚ ਵੀ ਮਤਲਬ ਜਿਹੜੇ ਦੋ ਮੋਰਚੇ ਨੇ ਉਹਨਾਂ ਦੇ ਵਿੱਚ ਵੀ ਉਸ ਰੂਪ ਦੀ ਇਕਜੁੱਟਤਾ ਨਜ਼ਰ ਨਹੀਂ ਆ ਰਹੀ। ਇੱਕ ਤਾਂ ਇਕਜੁੱਟਤਾ ਦੀ ਘਾਟ ਕਿਸਾਨ ਜਥੇਬੰਦੀਆਂ ਦੇ ਵਿੱਚ ਸਾਫ਼ ਤੇ ਸਪਸ਼ਟ ਨਜ਼ਰ ਆ ਰਹੀ ਆ, ਹਾਲਾਂਕਿ ਇਮੋਸ਼ਨਲੀ ਲੋਕ ਨੇ ਜਿਹੜੇ ਉਹ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਕੋਲੇ ਜਾ ਰਹੇ ਨੇ। ਦੂਸਰਾ ਪੁਆਇੰਟ ਜਿਹੜਾ ਉਹ ਸਾਡੇ ਦੇਸ਼ ਦੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਨੇ, ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੇ ਬੇਸ਼ਰਮੀ ਧਾਰੀ ਹੋਈ ਹੈ। ਸੈਂਟਰ ਗਵਰਨਮੈਂਟ ਦੇਖ ਰਹੀ ਆ ਵੀ ਕਦੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਜਿਹੜੀ ਹੈਗੀ ਉਹ ਸਿਹਤ ਹੋਰ ਵੱਧ ਵਿਗੜਦੀ ਹੈ ਔਰ ਉਹਨੂੰ ਉਹਨੂੰ ਉੱਥੋਂ ਚੱਕਿਆ ਜਾਵੇ ਜਾਂ ਨਾ ਚੱਕਿਆ ਜਾਵੇ। ਇਗਨੋਰ ਕਰ ਰਹੀ ਹੈ ਸਾਡੀ ਕੇਂਦਰ ਸਰਕਾਰ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਖੁਦ ਜਾਣ ਉੱਥੇ ਮੋਰਚੇ ਦੇ ਵਿੱਚ ਔਰ ਜਾ ਕੇ ਖੁਦ ਡੱਲੇਵਾਲ ਹੋਰਾਂ ਨਾਲ ਗੱਲ ਕਰਨ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਤੋਂ ਸਮਾਂ ਲੈਣ, ਅਮਿਤ ਸ਼ਾਹ ਤੋਂ ਸਮਾਂ ਲੈਣ ਕਿ ਸਾਡੇ ਪੰਜਾਬ ਦਾ ਕਿਸਾਨ ਆਗੂ ਤਿਲ ਤਿਲ ਮਰ ਰਿਹਾ, ਤੁਸੀਂ ਗੱਲਬਾਤ ਤੱਕ ਨਹੀਂ ਕਰ ਰਹੇ, ਟੇਬਲ ਟਾਕ ਤੱਕ ਨਹੀਂ ਆ ਰਹੇ। ਔਰ ਮੁੱਖ ਮੰਤਰੀ ਵੀ ਐਜ ਏ ਪੰਜਾਬ ਮੁਖੀ, ਉਹ ਪੰਜਾਬ ਦੀ ਹੱਦ 'ਚ ਪਏ ਨੇ ਜਗਜੀਤ ਸਿੰਘ ਡੱਲੇਵਾਲ, ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸੈਂਟਰ ਦੇ ਨਾਲ ਗੱਲਬਾਤ ਆ ਜਿਹੜੀ ਉਹ ਸ਼ੁਰੂ ਕਰਵਾਉਣ। ਕਾਂਗਰਸ ਵਾਲੇ ਜਾਂਦੇ ਨੇ, ਜਾ ਕੇ ਫੋਟੋਆਂ ਖਿਚਾ ਕੇ, ਕਿਤੇ ਚਰਨਜੀਤ ਚੰਨੀ ਜਾ ਰਿਹਾ, ਕਿਤੇ ਰਾਜਾ ਵੜਿੰਗ ਜਾ ਰਿਹਾ, ਕਿਤੇ ਪ੍ਰਤਾਪ ਸਿੰਘ ਬਾਜਵਾ ਜਾ ਰਿਹਾ, ਜਿਵੇਂ ਕੋਈ ਫੋਟੋ ਸੈਸ਼ਨ ਚੱਲਦਾ ਹੁੰਦਾ, ਫੋਟੋਆਂ ਖਿੱਚ ਕੇ ਫੇਸਬੁੱਕਾਂ ਤੇ ਪਾਉਂਦੇ ਨੇ, ਆਪਦੇ ਕਾਡਰ ਨੂੰ ਦੱਸਦੇ ਨੇ ਲਓ ਜੀ ਅਸੀਂ ਡੱਲੇਵਾਲ ਹੋਰਾਂ ਨਾਲ ਮੁਲਾਕਾਤ ਕਰਿਆ ਏ। ਵਿਰੋਧੀ ਧਿਰ ਦੇ ਵਿੱਚ ਇਹ ਪੰਜਾਬ ਦੇ ਵਿੱਚ ਵੀ ਨੇ, ਸੈਂਟਰ ਦੇ ਵਿੱਚ ਵੀ ਨੇ, ਇਹ ਜਾ ਕੇ ਪੰਜਾਬ ਸਰਕਾਰ ਨੂੰ ਵੀ ਘੇਰਨ, ਸੈਂਟਰ ਨੂੰ ਵੀ ਘੇਰਨ ਕਿ ਭਾਈ ਤੁਸੀਂ ਗੱਲਬਾਤ ਕਿਉਂ ਨਹੀਂ ਕਰਦੇ। ਸੇਮ ਗੱਲ ਅਕਾਲੀ ਦਲ ਦੀ ਹੈ। ਸੁਖਬੀਰ ਸਿੰਘ ਬਾਦਲ ਨੇ ਅਮਿਤ ਸ਼ਾਹ ਨੂੰ ਇਹ ਚਿੱਠੀ ਤਾਂ ਲਿਖਤੀ ਵੀ ਨਰਾਇਣ ਸਿੰਘ ਚੌੜਾ ਨੂੰ ਜਿਸ ਜਸਵੀਰ ਸਿੰਘ ਏਐਸਆਈ ਨੇ ਫੜਿਆ, ਜਿਹਦੇ ਕਰਕੇ ਗੋਲੀ ਪਰੇ ਚੱਲੀ, ਵੀ ਉਹਨੇ ਮੇਰੀ ਜਾਨ ਬਚਾਈ, ਉਹਨੂੰ ਅਵਾਰਡ ਦਿੱਤਾ ਜਾਵੇ, ਸਨਮਾਨਿਤ ਕੀਤਾ ਜਾਵੇ। ਇਹ ਚਿੱਠੀ ਤਾਂ ਲਿਖਤੀ, ਪਰ ਇਹ ਚਿੱਠੀ ਨਹੀਂ ਲਿਖੀ ਵੀ ਅਮਿਤ ਸ਼ਾਹ ਜੀ ਤੁਸੀਂ ਗੱਲਬਾਤ ਕਿਉਂ ਨਹੀਂ ਕਰਦੇ, ਡੱਲੇਵਾਲ ਹੋਰਾਂ ਨਾਲ ਗੱਲਬਾਤ ਕਰੋ। ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਸੈਂਟਰ 'ਚ ਪੁਰਾਣੀ ਮਿਨਿਸਟਰ ਰਹੀ ਹੈ, ਉਹਦੇ ਵੀ ਤਾਲੁਕਾਤ ਹੁੰਦੇ ਨੇ ਪੁਰਾਣੇ, ਉਹ ਉਹ ਵੀ ਗੱਲਬਾਤ ਸ਼ੁਰੂ ਕਰਵਾ ਸਕਦੇ ਨੇ। ਤੋ ਸਾਡੇ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਨੇ ਉਹ ਮੂਕ ਦਰਸ਼ਕ ਬਣੀਆਂ ਹੋਈਆਂ ਨੇ। ਸਾਡੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ 'ਚ ਇਕਜੁੱਟਤਾ ਦੀ ਘਾਟ ਔਰ ਉਹਨਾਂ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮਤਲਬ ਸ਼ੁਰੂ ਕਿਹਨੇ ਕਰ ਲਿਆ, ਉਹ ਤਾਂ ਇਸ ਗੱਲ ਤੇ ਆ ਵੀ ਦੇਖੋ ਜੀ ਸਾਥੋਂ ਪੁੱਛੇ ਬਿਨਾਂ ਮਰਨ ਵਰਤ ਤੇ ਬਹਿ ਗਏ, ਸਾਥੋਂ ਪੁੱਛੇ ਬਿਨਾਂ ਸ਼ੁਰੂ ਕਰ ਲਿਆ। ਜਿੰਨੀਆਂ ਚੀਜ਼ਾਂ ਨਿਕਲ ਚੁੱਕੀਆਂ ਨੇ, ਇਹ ਗੱਲ ਪਿੱਛੇ ਰਹਿ ਗਈ ਹੁਣ ਵੀ ਸ਼ੁਰੂ ਕਿਹਨੇ ਕਰ ਲਿਆ, ਕੀ ਤੋਂ ਪੁੱਛ ਲਿਆ, ਕੀ ਤੋਂ ਨਹੀਂ ਪੁੱਛ ਲਿਆ।
ਯੈਸ।
ਹੁਣ ਤਾਂ ਮਸਲਾ ਇਹ ਹੈ ਕਿ ਚੱਲਦੇ ਹੋਏ ਸੰਘਰਸ਼ ਦੇ ਵਿੱਚ ਇੱਕ ਵਿਅਕਤੀ ਜਿਹੜਾ ਉਹ ਮੋਰਚੇ ਦੇ ਉੱਤੇ ਡਟਿਆ ਹੋਇਆ, ਉਹਦੇ ਨਾਲ ਹਿੱਕ ਡਾਹ ਕੇ ਖੜਨ ਦਾ ਮਸਲਾ ਹੈ, ਉਹਦੇ ਉਹਨੂੰ ਇਸ ਗੱਲ ਦੇ ਲਈ ਪ੍ਰੇਰਿਤ ਕਰਨ ਦਾ ਮਸਲਾ ਹੈ ਕਿ ਆਪਾਂ ਮਰਨ ਵਰਤ ਦੀ ਥਾਂ ਦੇ ਉੱਤੇ ਐਜੀਟੇਸ਼ਨ ਦਾ ਰਾਹ ਅਪਣਾਈਏ, ਇਕੱਠੇ ਹੋ ਕੇ ਅਪਣਾਈਏ। ਔਰ ਜੇ ਇਕੱਠੇ ਹੋ ਕੇ ਵਗ ਜਾਣ, ਮੈਂ ਦਾਅਵੇ ਨਾਲ ਕਹਿਣਾ ਸੈਂਟਰ ਸਰਕਾਰ ਕੱਲ੍ਹ ਨੂੰ ਹੀ ਟੇਬਲ ਟਾਕ ਤੇ ਆਊਗੀ ਬੈਂਚ ਦੇ ਉੱਤੇ। ਉਹ ਇਸ ਕਰਕੇ ਨਹੀਂ ਆ ਰਹੇ, ਉਹਨਾਂ ਨੂੰ ਪਤਾ ਵੀ ਇਹ ਖਿੰਡੇ ਹੋਏ ਨੇ। ਸੋ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹ ਇਕੱਠੇ ਹੋ ਕੇ ਡੱਲੇਵਾਲ ਹੋਰਾਂ ਦੇ ਮੋਰਚੇ ਦੀ ਹਮਾਇਤ ਦੇ ਉੱਤੇ ਜਾਣ ਤਾਂ ਕਿ ਕੇਂਦਰ ਸਰਕਾਰ ਤੇ ਦਬਾਅ ਵਧੇ। ਅੱਗੇ ਕਿਵੇਂ ਮੀਟਿੰਗਾਂ ਦੇ ਲਈ ਤਾਰ ਤਾਰ ਤਿੰਨ ਤਿੰਨ ਮਿਨਿਸਟਰ, ਚਾਰ ਚਾਰ ਮਿਨਿਸਟਰ ਸੈਂਟਰ ਤੇ ਆਉਂਦੇ ਹੁੰਦੇ ਸੀਗੇ, ਹੁਣ ਵੀ ਆਉਣ ਲੱਗ ਜਾਣਗੇ ਜੇ ਇਕੱਠੇ ਹੋ ਕੇ ਜਾਣ। ਹੁਣ ਉਹਨਾਂ ਨੂੰ ਇਹ ਪਤਾ ਵੀ ਅੱਧੇ ਸਿੰਘ ਜਿਹੜੇ ਨੇ ਉਹ ਸ਼ੰਭੂ ਬਾਰਡਰ ਤੇ ਬੈਠੇ ਨੇ, ਅੱਧੇ ਖਨੌਰੀ ਬੈਠੇ ਨੇ, ਬਾਕੀ ਪੰਜਾਬ ਦੇ ਵਿੱਚ ਕੋਈ ਜ਼ਿਲ੍ਹਾ ਪੱਧਰ ਤੇ ਧਰਨੇ ਦੇਈ ਜਾਂਦਾ, ਕੋਈ ਤਹਿਸੀਲ ਪੱਧਰ ਤੇ ਦੇਈ ਜਾਂਦਾ, ਕੋਈ ਮਾਰਚ ਕਰੀ ਜਾਂਦਾ, ਕੋਈ ਟਰੈਕਟਰ ਲਈ ਫਿਰਦਾ, ਵੀ ਇਹ ਇਕੱਠੇ ਨਹੀਂ ਹੈਗੇ। ਸੋ ਇਸ ਕਰਕੇ ਇਹ ਸਾਰੇ ਕਾਸੇ ਦੇ ਲਈ ਜਿੱਥੇ ਇਹ ਰਾਜਨੀਤਿਕ ਪਾਰਟੀਆਂ ਜ਼ਿੰਮੇਵਾਰ ਨੇ, ਕੇਂਦਰ ਤੇ ਪੰਜਾਬ ਸਰਕਾਰ ਜ਼ਿੰਮੇਵਾਰ ਹੈ, ਉੱਥੇ ਇਕਜੁੱਟਤਾ ਦੀ ਘਾਟ ਦੇ ਨਾਲ ਜੂਝ ਰਹੀਆਂ ਕਿਸਾਨ ਜਥੇਬੰਦੀਆਂ ਵੀ ਜ਼ਿੰਮੇਵਾਰ। ਜੀ
ਅੱਛਾ, ਇੱਕ ਇਹ ਦੱਸਿਓ ਬਈ ਬੜਿਆਂ ਸ਼ਹਿਰਾਂ ਦੇ ਮੇਅਰ ਫਿਰ ਕੌਣ ਬਣ ਰਹੇ ਨੇ ਜੀ?
ਗਿੱਲ ਸਾਹਿਬ, ਦੇਖੋ ਜਿੰਨੇ ਵੀ ਵੱਡੇ ਸ਼ਹਿਰ ਨੇ ਉਹਨਾਂ ਦੇ ਵਿੱਚ ਵੋਟਾਂ ਪਈਆਂ ਨੇ ਔਰ ਕਿਤੇ ਵੀ ਸਪਸ਼ਟ ਬਹੁਮਤ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਮਿਲਿਆ ਨਹੀਂ ਦਿਖਾਈ ਦਿੱਤਾ। ਜਿਵੇਂ ਲੁਧਿਆਣੇ ਦੇ ਵਿੱਚ ਪਚਾਨਵੇਂ ਨਗਰ ਨਿਗਮ ਦੀਆਂ ਸੀਟਾਂ ਨੇ, ਆਮ ਆਦਮੀ ਪਾਰਟੀ ਨੂੰ ਇਕਤਾਲੀ ਤੇ ਜਿੱਤ ਹੋਈ ਹੈ, ਕਾਂਗਰਸ ਤੀਹ ਤੇ ਸਿਮਟੀ ਹੈ, ਭਾਜਪਾ ਉੱਨੀ, ਮਤਲਬ ਸਪਸ਼ਟ ਬਹੁਮਤ ਨਹੀਂ ਮਿਲਿਆ। ਜਲੰਧਰ ਪਚਾਸੀ ਸੀਟਾਂ ਨੇ ਟੋਟਲ ਨਗਰ ਨਿਗਮ ਦੀਆਂ ਜਿੱਥੇ ਵੋਟਾਂ ਪਈਆਂ, ਅਠੱਤੀ ਤੇ ਆਮ ਆਦਮੀ ਪਾਰਟੀ ਜਿੱਤੀ, ਪੱਚੀ ਤੇ ਕਾਂਗਰਸ ਜਿੱਤੀ, ਉੱਨੀ ਤੇ ਭਾਜਪਾ ਜਿੱਤੀ। ਅੰਮ੍ਰਿਤਸਰ ਸਾਹਿਬ ਦੇ ਵਿੱਚ ਪਚਾਸੀ ਜਿਹੜੀਆਂ ਟੋਟਲ ਵੋਟਾਂ ਪਈਆਂ ਸੀਟਾਂ ਦੇ ਉੱਤੇ, ਔਰ ਉਹਦੇ ਚੋਂ ਚੌਵੀ ਤੇ ਆਮ ਆਦਮੀ ਪਾਰਟੀ ਜਿੱਤੀ, ਤਰਤਾਲੀ ਤੇ ਕਾਂਗਰਸ ਜਿੱਤੀ, ਨੌ ਤੇ ਭਾਜਪਾ ਜਿੱਤੀ। ਪਟਿਆਲੇ ਦੇ ਵਿੱਚ ਤਰਵੰਜਾ ਤੇ ਵੋਟਾਂ ਪਈਆਂ, ਤਰਤਾਲੀ ਤੇ ਆਮ ਆਦਮੀ ਪਾਰਟੀ ਜਿੱਤੀ, ਚਾਰ ਤੇ ਕਾਂਗਰਸ, ਚਾਰ ਤੇ ਭਾਜਪਾ। ਫਗਵਾੜੇ 'ਚ ਪੰਜਾਹ ਸੀਟਾਂ ਲਈ ਵੋਟਾਂ ਪਈਆਂ, ਬਾਰਾਂ ਤੇ ਆਮ ਆਦਮੀ ਪਾਰਟੀ ਜਿੱਤੀ, ਬਾਈ ਦੇ ਉੱਤੇ ਜਿਹੜੀ ਕਾਂਗਰਸ ਜਿੱਤੀ, ਚਾਰ ਦੇ ਉੱਤੇ ਭਾਜਪਾ ਜਿੱਤੀ। ਇਹਦੇ 'ਚੋਂ ਜੇ ਕਿਤੇ ਮਤਲਬ ਆਮ ਆਦਮੀ ਪਾਰਟੀ ਦਾ ਮੇਅਰ ਸਪਸ਼ਟ ਰੂਪ ਦੇ ਵਿੱਚ ਬਣਿਆ ਤਾਂ ਪਟਿਆਲਾ, ਔਰ ਬਾਕੀਆਂ ਦੇ ਵਿੱਚ ਵੱਧ ਗਿਣਤੀ ਜ਼ਰੂਰ ਹੈ ਦੋ ਦੇ ਵਿੱਚ, ਲੇਕਿਨ ਸਪਸ਼ਟ ਬਹੁਮਤ ਨਹੀਂ ਮਿਲਿਆ ਸੀਗਾ। ਔਰ ਕਾਂਗਰਸ ਨੂੰ ਜਿਹੜਾ ਹੈਗਾ ਉਹ ਸਪਸ਼ਟ ਬਹੁਮਤ ਉਸ ਰੂਪ ਦੇ ਵਿੱਚ ਨਹੀਂ ਮਿਲਿਆ, ਲੇਕਿਨ ਕਾਂਗਰਸ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੱਧ ਜਿਹੜੀਆਂ ਸੀਟਾਂ ਨੇ ਉਹ ਆਈਆਂ। ਹੁਣ ਇਹ ਜੋ ਜੋੜ ਤੋੜ ਦੀ ਰਾਜਨੀਤੀ ਚੱਲੀ ਹੈ, ਜਲੰਧਰ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਔਰ ਆਜ਼ਾਦ ਕੌਂਸਲਰ ਨੇ, ਉਹ ਆਮ ਆਦਮੀ ਪਾਰਟੀ ਦੇ ਪੱਖ 'ਚ ਇਕੱਠੇ ਹੋ ਗਏ, ਆਜ਼ਾਦ ਆਜ਼ਾਦ ਜਿਹੜੇ ਨੇ। ਸੈਕੰਡਲੀ ਇਹ ਕਿ ਕਾਂਗਰਸ ਵਾਲੇ ਟੁੱਟ ਕੇ ਆਮ ਆਦਮੀ ਪਾਰਟੀ ਚਲੇ ਗਏ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਨਾ ਤੈਅ ਹੋ ਚੁੱਕਿਆ ਹੈ ਔਰ ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣ ਰਿਹਾ ਹੈ। ਅੰਮ੍ਰਿਤਸਰ ਸਾਹਿਬ ਦੇ ਵਿੱਚ ਅਜੇ ਸਥਿਤੀ ਕਲੀਅਰ ਨਹੀਂ ਹੋਈ, ਕਾਂਗਰਸ ਉੱਥੇ ਅੱਗੇ ਜਾ ਰਹੀ ਹੈ, ਕਾਂਗਰਸ ਦਾ ਮੇਅਰ ਬਣਦਾ ਜਾਂ ਨਹੀਂ ਬਣਦਾ ਇਹ ਦੇਖਣਾ ਹੋਊਗਾ। ਲੁਧਿਆਣੇ 'ਚ ਗਿੱਲ ਸਾਹਿਬ ਹੋਰ ਤਰ੍ਹਾਂ ਦੇ ਸਮੀਕਰਨ ਬਣ ਰਹੇ ਨੇ, ਉੱਥੇ ਆਮ ਆਦਮੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ ਸਪਸ਼ਟ ਰੂਪ ਦੇ ਵਿੱਚ, ਲੇਕਿਨ ਭਾਜਪਾ ਤੇ ਕਾਂਗਰਸ ਕਹਿੰਦੇ ਇਕੱਠੇ ਹੋ ਹੋਣ ਦੇ ਵਾਲੇ ਪਾਸੇ ਨੂੰ ਵੱਧ ਰਹੇ ਨੇ ਵੀ ਲੁਧਿਆਣੇ 'ਚ ਤਾਂ ਇਕੱਠੇ ਹੋ ਜਾਓ। ਸੋ ਇਹ ਇਹ ਬੜੇ ਦਿਲਚਸਪ ਪਹਿਲੂ ਨੇ। ਦੂਜਾ ਬੜਾ ਦਿਲਚਸਪ ਪਹਿਲੂ ਜਿਹੜਾ ਦੇਖਣ ਵਾਲਾ ਲੁਧਿਆਣੇ ਨੇ ਦਿਖਾਇਆ, ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਆਪਦੀ ਘਰ ਵਾਲੀ ਖੜੀ ਕਰਤੀ, ਗੁਰਪ੍ਰੀਤ ਗੋਗੀ ਨੇ, ਡਾਕਟਰ ਸੁਖਚੈਨ ਕੌਰ ਗੋਗੀ, ਹਾਰ ਗਈ ਉਹ। ਆਮ ਆਦਮੀ ਪਾਰਟੀ ਦਾ ਇੱਕ ਹੋਰ ਐਮ ਐਲ ਏ ਅਸ਼ੋਕ ਪਰਾਸ਼ਰ, ਉਹ ਪੱਪੀ ਕਹਿੰਦੇ ਆ ਜਿਹਨੂੰ, ਉਹ ਕਹਿੰਦਾ ਮੈਂ ਕਿਉਂ ਮਗਰ ਰਹਾਂ, ਉਹਨੇ ਆਪਦੀ ਪਤਨੀ ਮੀਨੂ ਪਰਾਸ਼ਰ ਖੜੀ ਕਰਤੀ, ਹਾਰ ਗਈ ਉਹ ਵੀ। ਔਰ ਕਾਂਗਰਸ ਦਾ ਕੇਂਦਰੀ ਸੌਰੀ ਕਾਂਗਰਸ ਦਾ ਕੈਬਨਿਟ ਮੰਤਰੀ ਰਿਹਾ ਭਾਰਤ ਭੂਸ਼ਣ ਆਸ਼ੂ, ਜੇਲ੍ਹ 'ਚ ਸੀਗਾ ਪਹਿਲਾਂ ਤਾਂ, ਹੁਣ ਤਾਂ ਆ ਗਿਆ ਬਾਹਰ। ਭਾਰਤ ਭੂਸ਼ਣ ਆਸ਼ੂ ਨੇ ਆਪਦੀ ਪਤਨੀ ਖੜੀ ਕਰਤੀ ਮਮਤਾ ਆਸ਼ੂ। ਜਿਹੜੇ ਭਾਰਤ ਭੂਸ਼ਣ ਆਸ਼ੂ ਦੀ ਤੂਤੀ ਬੋਲਦੀ ਸੀ ਕਾਂਗਰਸ ਸਰਕਾਰ ਵੇਲੇ, ਉਹਦੀ ਪਤਨੀ ਕੌਂਸਲਰ ਦੀ ਚੋਣ ਹਾਰ ਗਈ ਲੁਧਿਆਣੇ ਦੇ ਵਿੱਚ। ਸੋ ਇਹ ਬੜੀ ਦਿਲਚਸਪ ਪਹਿਲੂ ਨੇ ਜਿਹੜੇ ਉਹ ਰਹੇ ਨੇ। ਸੋ ਕੁੱਲ ਮਿਲਾ ਕੇ ਇਹ ਹੈ ਜੀ ਕਿ ਕਈ ਥਾਵਾਂ ਦੇ ਉੱਤੇ ਵਿਰੋਧੀ ਧਿਰਾਂ ਨੇ ਕਿਹਾ ਵੀ ਸਾਡੇ ਨਾਲ ਧੱਕਾ ਹੋਇਆ, ਕਈ ਥਾਵਾਂ ਦੇ ਉੱਤੇ ਕਿਹਾ ਕਿ ਉੱਥੇ ਜੀ ਦੇਖੋ ਬੂਥ ਨਹੀਂ ਲੱਗਣ ਦਿੱਤੇ, ਕਈ ਥਾਵਾਂ ਦੇ ਉੱਤੇ ਦੁਬਾਰੇ ਵੀ ਵੋਟਾਂ ਪੈਣੀਆਂ ਨੇ, ਇਹ ਨਹੀਂ ਹੈ ਕਿਉਂਕਿ ਉਸ ਦਿਨ ਹੀ ਰੋਕ ਦਿੱਤੀਆਂ ਗਈਆਂ ਸੀ ਵੋਟਾਂ ਇੱਕ ਦਿਨ ਪਹਿਲਾਂ ਹਾਈ ਕੋਰਟ ਦੇ ਵੱਲੋਂ। ਸੋ ਹੁਣ ਜ਼ਿਆਦਾਤਰ ਜਿਹੜੇ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੇਅਰ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਕੁਛ ਕਾਂਗਰਸੀ ਕੁਛ ਆਜ਼ਾਦ ਆਮ ਆਦਮੀ ਪਾਰਟੀ ਦੇ ਨਾਲ ਜੁੜ ਗਏ ਨੇ। ਜੀ
ਪੰਚਕੂਲੇ ਇੱਕ ਮੁਟਿਆਰ ਸਣੇ ਤਿੰਨ ਨੌਜਵਾਨਾਂ ਦੀ ਹੱਤਿਆ ਹੋਈ, ਇਹ ਕਿੱਥੇ ਹੋਈ?
ਇਹ ਪੰਚਕੂਲੇ ਦੇ ਤੋਂ ਮੋਰਨੀ ਨੂੰ ਜਾਂਦੀ ਹੈ ਜੀ ਇੱਕ ਸੜਕ, ਉੱਥੇ ਇੱਕ ਖਾਸਾ ਵੱਡਾ ਮਸ਼ਹੂਰ ਹੋਟਲ ਹੈ ਔਰ ਉੱਥੇ ਪੰਚਕੂਲੇ ਦੇ ਨੇੜੇ ਉਸ ਹੋਟਲ ਦੇ ਵਿੱਚ ਜਿਹੜਾ ਗਾ ਉਹ ਇਹਨਾਂ ਤਿੰਨਾਂ ਦੀ ਹੱਤਿਆ ਹੋਈ ਹੈ, ਗੋਲੀਆਂ ਮਾਰ ਕੇ ਹੱਤਿਆ ਹੋਈ ਹੈ।
ਹੂੰ ਹੂੰ
ਔਰ ਇਹਦਾ ਕੀ ਕਾਰਨ ਰਿਹਾ ਇਹ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਕਿਉਂਕਿ ਪੰਚਕੂਲਾ ਤੋਂ ਦੇ ਮੋਰਨੀ ਨੂੰ ਜਿਹੜੀ ਸੜਕ ਜਾਂਦੀ ਹੈ, ਪਿੰਡ ਬੁਰਜ ਕੋਟੀਆਂ ਦੇ ਨੇੜੇ ਰੈਸਟਰਾਂ ਹੈ, ਹੋਟਲ ਹੈ, ਔਰ ਉੱਥੇ ਇੱਕ ਮੁਟਿਆਰ ਸਣੇ ਤਿੰਨਾਂ ਦੀ ਹੱਤਿਆ ਹੋਈ ਆ। ਔਰ ਇਹਦੀ ਪਛਾਣ ਇੱਕ ਵਿੱਕੀ ਹੈ ਇਕੱਤੀਆਂ ਸਾਲਾਂ ਦਾ, ਵਨੀਤ ਅਠਾਈਆਂ ਸਾਲਾਂ ਦਾ ਹੈਗਾ ਤੇ ਮੀਆਂ ਵੀਹ ਸਾਲ ਦੀ ਕੁੜੀ ਹੈ। ਇਹ ਤਿੰਨੇ ਹੋਟਲ ਦੇ ਵਿੱਚ ਪਾਰਟੀ ਮਨਾਉਣ ਦੇ ਲਈ ਆਏ ਸੀ। ਵਨੀਤ ਵਿੱਕੀ ਦਾ ਭਾਣਜਾ ਸੀਗਾ ਔਰ ਸਵੇਰੇ ਸਾਢੇ ਕੁ ਤਿੰਨ ਵਜੇ ਪੁਲਿਸ ਨੂੰ ਜਿਹੜੀ ਜਾਣਕਾਰੀ ਉਹ ਮਿਲੀ ਔਰ ਕਾਲੇ ਰੰਗ ਦੀ ਗੱਡੀ ਦੇ ਵਿੱਚ ਤਿੰਨ ਨੌਜਵਾਨਾਂ ਚੋਂ ਦੋ ਨੇ ਜਿਹੜੀ ਉਹ ਪਾਰਕਿੰਗ ਦੇ ਵਿੱਚ ਅੱਧੀ ਦਰਜਨ ਤੋਂ ਵੱਧ ਗੋਲੀਆਂ ਚਲਾਈਆਂ। ਉਹ ਇਹਨਾਂ ਤਿੰਨਾਂ ਦੇ ਲੱਗੀਆਂ, ਗੰਭੀਰ ਜ਼ਖਮੀ ਹੋਏ। ਉਦੋਂ ਬਾਅਦ ਇਹਨਾਂ ਨੂੰ ਹਸਪੀਟਲ ਲਿਜਾਇਆ ਗਿਆ, ਇਹਨਾਂ ਦੀ ਮੌਤ ਹੈਗੀ ਜਿਹੜੀ ਉਹ ਹੋ ਗਈ ਹੈ। ਉਹ ਇਹਦਾ ਕੀ ਕਾਰਨ ਰਿਹਾ, ਕਿਉਂ ਇਹ ਉੱਥੇ ਆਏ, ਇਹਨਾਂ ਦਾ ਆਪਸ ਦੇ ਵਿੱਚ ਕੀ ਸੰਬੰਧ ਸੀ, ਇਹ ਤਾਂ ਨਹੀਂ ਅਜੇ ਤੱਕ ਪਤਾ ਲੱਗ ਸਕਿਆ। ਕੀ ਪਤਾ ਲੱਗਿਆ ਕਿ ਇੱਕ ਦੂਜੇ ਦਾ ਭਾਣਜਾ ਸੀਗਾ, ਲੇਕਿਨ ਇਹ ਜਿਹੜੇ ਘਟਨਾਕ੍ਰਮ ਦੇ ਪਿੱਛੇ ਕੀ ਕੀ ਗੱਲਬਾਤ ਹੋ ਸਕਦੀ ਆ ਉਹ ਅਜੇ ਤੱਕ ਸਾਹਮਣੇ ਨਹੀਂ ਆਈ। ਉਧਰ ਹਰਿਆਣਾ ਦੇ ਨਾਰਨੌਲ ਦੇ ਵਿੱਚ ਵੀ ਗਿੱਲ ਸਾਹਿਬ ਬੜੀ ਮੰਦਭਾਗੀ ਘਟਨਾ ਵਾਪਰੀ ਹੈ। ਦੋ ਨਾਬਾਲਗ ਲੜਕਿਆਂ ਸਣੇ ਇੱਕ ਪਰਿਵਾਰ ਦੇ ਚਾਰ ਮੈਂਬਰਾਂ ਨੇ ਜਿਹੜਾ ਉਹ ਕਥਿਤ ਤੌਰ ਦੇ ਉੱਤੇ ਜ਼ਹਿਰ ਨਿਗਲ ਲਿਆ। ਉਹਨਾਂ 'ਚ ਦੋ ਦੀ ਮੌਤ ਹੋ ਗਈ, ਬਾਕੀ ਦੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਅਜੇ ਤੱਕ ਇਹੀ ਮੰਨਿਆ ਜਾ ਰਿਹਾ ਕਿ ਇਹ ਸੁਸਾਈਡ ਕੀਤਾ, ਲੇਕਿਨ ਕੀ ਕਿਸੇ ਨੇ ਜ਼ਹਿਰ ਦਿੱਤਾ ਵੀ ਹੋ ਸਕਦਾ, ਇਹਦੇ ਵੀ ਜਿਹੜੀ ਹੈ ਪਹਿਲੂ ਦੀ ਜਾਂਚ ਕੀਤੀ ਜਾ ਰਹੀ ਹੈ ਜੀ।
ਬਜ਼ੁਰਗ ਇੱਕ ਸਤੱਤਰ ਸਾਲ ਬਾਅਦ ਲਹਿੰਦੇ ਪੰਜਾਬ ਚੋਂ ਆਏ, ਪੰਦਰਾਂ ਸਾਲ ਦੀ ਉਮਰ 'ਚ ਗਏ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਵੀ ਇੱਧਰਲੇ ਦੇਸ਼ ਨੂੰ ਉਹ ਹਰ ਵਕਤ ਰੋਂਦੇ ਰਹੇ ਤੇ ਅਖੀਰ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਆਪਣੇ ਜੱਦੀ ਪਿੰਡ ਪਹੁੰਚਦੇ ਨੇ, ਬਾਨਵੇਂ ਸਾਲਾਂ ਦੇ ਬਜ਼ੁਰਗ। ਉਹਨਾਂ ਬਾਰੇ ਵੀ ਦੱਸੋ ਜੀ।
ਵਾਕਈ ਜੀ, ਇਹ ਖੁਰਸ਼ੀਦ ਹੈ ਬਜ਼ੁਰਗ ਦਾ ਨਾਮ, ਬਾਨਵੇਂ ਸਾਲ ਦੀ ਉਮਰ ਹੈ। ਸਤੱਤਰ ਸਾਲ ਪਹਿਲਾਂ ਵੰਡ ਵੇਲੇ ਇਹ ਗੁਰਦਾਸਪੁਰ ਵਸਦਾ ਪਰਿਵਾਰ ਜਿਹੜਾ ਗਾ ਉਹ ਪਾਕਿਸਤਾਨ ਚਲਿਆ ਗਿਆ ਸੀ ਔਰ ਸਤੱਤਰ ਸਾਲ ਉਹ ਬਜ਼ੁਰਗ ਕਹਿੰਦਾ ਮੈਂ ਸੁਪਨੇ ਦੇ ਵਿੱਚ ਵੀ ਦੇਖਦਾ ਸੀ ਵੀ ਮੈਂ ਗੁਰਦਾਸਪੁਰ ਜ਼ਿਲ੍ਹੇ 'ਚ ਬੈਠਾ, ਆਪਦੇ ਪਿੰਡ ਬੈਠਾ, ਪੰਜ ਸੱਤ ਬੰਦੇ ਬੈਠੇ ਆ ਔਰ ਸਤੱਤਰ ਸਾਲ ਉਹਨੇ ਬੜੇ ਤਿਲ ਤਿਲ ਕੇ ਜਿਹੜੇ ਉਹ ਲੰਘਾਏ। ਖੁਰਸ਼ੀਦ ਅਹਿਮਦ ਪਾਕਿਸਤਾਨ ਦੇ ਨਨਕਾਣਾ ਸਾਹਿਬ ਦੇ ਪਿੰਡ ਭਲੇਰ ਦੇ ਵਿੱਚ ਰਹਿੰਦਾ ਜੀ ਹੁਣ, ਔਰ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਖੁਰਸ਼ੀਦ ਆ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸੀਗਾ ਜਿਹੜਾ ਮਚਰਾਏ, ਉੱਥੇ ਰਹਿੰਦਾ ਸੀਗਾ। ਔਰ ਹੁਣ ਜਦੋਂ ਸਤੱਤਰਾਂ ਸਾਲ ਬਾਅਦ ਉਹ ਆਪਦੇ ਪਿੰਡ ਮਚਰਾਏ ਆਇਆ ਤਾਂ ਪਿੰਡ ਦੇ ਵਿੱਚ ਜਸ਼ਨ ਵਰਗਾ ਮਾਹੌਲ ਸੀ, ਲੋਕਾਂ ਨੇ ਮਤਲਬ ਬੜੇ ਖੁਸ਼ੀਆਂ ਮਨਾਈਆਂ। ਔਰ ਵੰਡ ਦੇ ਦੌਰ ਨੂੰ ਅਸਲ 'ਚ ਲੋਕ ਹੱਲਾ ਗੋਲਾ ਹੀ ਕਹਿੰਦੇ ਨੇ ਜੀ ਆਪਣੇ। ਉਸ ਦੌਰਾਨ ਡੇਢ ਕਰੋੜ ਲੋਕਾਂ ਦਾ ਉਜਾੜਾ ਹੋਇਆ, ਦਸ ਲੱਖ ਲੋਕ ਮਾਰੇ ਗਏ, ਅਨੇਕਾਂ ਔਰਤਾਂ ਨਾਲ ਰੇਪ ਹੋਏ, ਕਈ ਲੋਕਾਂ ਨੇ ਧਰਮ ਬਦਲੇ, ਕਈ ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਸ਼ਰਨ ਲਈ, ਬੜਾ ਕੁਛ ਉਹ ਉਹ ਹੋਇਆ। ਲੇਕਿਨ ਇਹ ਜਿਹੜੇ ਬਜ਼ੁਰਗ ਨੇ ਨਾ ਗਿੱਲ ਸਾਹਿਬ, ਜਿਨ੍ਹਾਂ ਨੇ ਸਤੱਤਰ ਸਾਲ, ਕਿਸੇ ਨੇ ਪਝੱਤਰ ਸਾਲ ਆਪਦੇ ਪਿੰਡੇ ਦੇ ਉੱਤੇ ਉਹ ਦਰਦ ਹੰਢਾਇਆ, ਤਿਲ ਤਿਲ ਕੇ ਉਹਨਾਂ ਨੇ ਕੋਈ ਆਪਦਾ ਘਰ ਛੱਡ ਕੇ ਗਿਆ ਇੱਧਰ, ਕੋਈ ਉੱਧਰ ਛੱਡ ਕੇ ਆਇਆ ਆਪਦਾ ਘਰ, ਕੋਈ ਉੱਧਰ ਆਪਦੀ ਜ਼ਮੀਨ ਉਪਜਾਊ ਛੱਡ ਕੇ ਇੱਥੇ ਰੇਤੇ ਜਾ ਕੇ ਬਹਿ ਗਿਆ, ਕੋਈ ਇੱਧਰੋਂ ਉਪਜਾਊ ਛੱਡ ਕੇ ਉੱਧਰ ਰੇਤੇ ਵਾਲੀ 'ਚ ਬਹਿ ਗਿਆ। ਮਤਲਬ ਇਹ ਬੜਾ ਕੁਛ ਹੰਢਾਇਆ। ਸੋ ਇਹ ਉਹ ਪੀੜ੍ਹੀ ਹੈ ਜੀ ਜਿਹੜੀ ਪੀੜ੍ਹੀ ਦੇ ਕੁਛ ਹੀ ਬੰਦੇ ਬਚੇ ਨੇ ਅਜੇ, ਇਹਨਾਂ 'ਚ ਬਹੁਤ ਘੱਟ ਨੇ। ਹੁਣ ਇਹ ਬਾਪੂ ਤਾਂ ਪੰਦਰਾਂ ਸਾਲਾਂ ਦਾ ਨੌਜਵਾਨ ਸੀ ਉਦੋਂ, ਜਿਹੜਾ ਅੱਜ ਬਾਨਵੇਂ ਸਾਲਾਂ ਦਾ ਹੋ ਗਿਆ। ਇਹਨੇ ਤਾਂ ਸਾਰਾ ਕੁਛ ਪੰਦਰਾਂ ਸਾਲਾਂ ਦਾ ਨੌਜਵਾਨ ਨੇ ਤਾਂ ਆਪਦੇ ਪਿੰਡੇ ਦੇ ਉੱਤੇ ਹੰਢਾਇਆ ਹੋਊਗਾ। ਸੋ ਇੱਕ ਹਿਸਾਬ ਦਾ ਤੁਰਦੀ ਫਿਰਦੀ ਕਿਤਾਬ ਆ ਜੀ, ਤੁਰਦਾ ਫਿਰਦਾ ਇਤਿਹਾਸ ਹੈ। ਉਹ ਬਹੁਤ ਸਵਾਗਤ ਹੋਇਆ ਔਰ ਇਹ ਬਹੁਤ ਜਜ਼ਬਾਤੀ ਹੋਇਆ ਪੰਜਾਬ ਆ ਕੇ ਜੀ।
ਅੱਛਾ ਜੀ, ਇਹ ਵੀ ਦੱਸਿਓ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਕਾਲੀ ਦਲ ਦੇ ਆਗੂਆਂ ਨਾਲ ਬੰਦ ਕਮਰਾ ਮੀਟਿੰਗ ਕੀਤੀ ਹੈ?
ਬਿਲਕੁਲ ਜੀ, ਇਹ ਜਾਣਕਾਰੀ ਮਿਲੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਵੀਰ ਸਿੰਘ ਜੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਨਾਲ ਇੱਕ ਬੰਦ ਕਮਰਾ ਮੀਟਿੰਗ ਹੈ ਜੀ ਜਿਹੜੀ ਉਹ ਕੀਤੀ ਗਈ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪਹਿਲਾਂ ਸਿੰਘ ਸਾਹਿਬਾਨ ਨੇ ਜਿਹੜਾ ਹੁਕਮਨਾਮਾ ਜਾਰੀ ਕੀਤਾ ਸੀ ਉਹਦੇ ਤਹਿਤ ਤਿੰਨ ਦਿਨਾਂ ਦੇ ਵਿੱਚ ਲੈਣਾ ਸੀ। ਉਸ ਤੋਂ ਬਾਅਦ ਇਹ ਆ ਗਿਆ ਵੀ ਵੀਹ ਤਰੀਕ ਤੱਕ, ਫੇਰ ਆ ਗਿਆ ਵੀ ਨਹੀਂ ਜੀ ਉਹ ਵੀਹ ਦਿਨ ਦਿੱਤੇ ਨੇ, ਔਰ ਇਹ ਅਕਾਲੀ ਆਗੂਆਂ ਦੇ ਵੱਲੋਂ ਹੀ ਗੱਲਾਂ ਜਿਹੜੀਆਂ ਉਹ ਆਉਂਦੀਆਂ ਰਹੀਆਂ। ਹੁਣ ਉਹ ਵੀਹ ਦਿਨ ਵੀ ਪੂਰੇ ਹੋਣ ਵਾਲੇ ਨੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਘਵੀਰ ਸਿੰਘ ਜੀ, ਤਖਤ ਕੇਸ਼ਗੜ੍ਹ ਸਾਹਿਬ ਦੇ ਜਥੇਦਾਰ ਸੁਲਤਾਨ ਸਿੰਘ ਜੀ ਨਾਲ ਮਾਛੀਵਾੜਾ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਡੇਢ ਘੰਟਾ ਬੰਦ ਕਮਰਾ ਮੀਟਿੰਗ ਹੋਣ ਦੀ ਗੱਲ ਜਿਹੜੀ ਉਹ ਸਾਹਮਣੇ ਆਈ ਹੈ। ਪਤਾ ਲੱਗਿਆ ਕਿ ਜਥੇਦਾਰ ਸਾਹਿਬਾਂ ਨਾਲ ਮੀਟਿੰਗ ਕਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਪਰਮਜੀਤ ਸਿੰਘ ਸਰਨਾ ਤੇ ਮਹੇਸ਼ਇੰਦਰ ਸਿੰਘ ਗਰੇਵਾਲ ਮੌਜੂਦ ਸੀਗੇ। ਔਰ ਇਹ ਪਤਾ ਲੱਗਿਆ ਹੈਗਾ ਜੀ ਕਿ ਇਸ ਮੀਟਿੰਗ ਦੇ ਵਿੱਚ ਕੁਝ ਗੱਲਾਂ ਦੇ ਉੱਤੇ ਚਰਚਾ ਵੀ ਜਿਹੜੀ ਹੋਈ ਹੈ ਜੀ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲਿਆ ਜਾਵੇ, ਕਿਵੇਂ ਲਿਆ ਜਾਵੇ ਜਾਂ ਨਾ ਲਿਆ ਜਾਵੇ ਜਾਂ ਇਸ ਗੱਲ ਨੂੰ ਟਾਲਿਆ ਜਾਵੇ। ਇਸ ਤੋਂ ਇਲਾਵਾ ਜਿਹੜਾ ਪਿਛਲੇ ਦਿਨਾਂ ਤੋਂ ਦੋ ਵੱਡੇ ਸੰਕਟ ਬਣੇ ਹੋਏ ਨੇ, ਇੱਕ ਤਾਂ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਨੂੰ ਪੰਦਰਾਂ ਦਿਨਾਂ ਦੇ ਲਈ ਲਾਂਭੇ ਕਰਕੇ, ਪੰਦਰਾਂ ਦਿਨ ਤੱਕ ਕਹਿਣ ਨੂੰ ਨੇ ਇੱਕ ਹਿਸਾਬ ਦਾ ਉਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਹੈਗਾ, ਉਹ ਮਸਲੇ ਦੇ ਉੱਤੇ ਜਥੇਦਾਰ ਸਾਹਿਬ ਨਾਰਾਜ਼ ਦੱਸੇ ਜਾਂਦੇ ਨੇ। ਪਤਾ ਲੱਗਿਆ ਕਿ ਰਘਵੀਰ ਸਿੰਘ ਜੀ ਕਾਫੀ ਨਾਰਾਜ਼ ਨੇ ਜਥੇਦਾਰ ਸਾਹਿਬ ਅਕਾਲੀ ਦਲ ਦੇ ਨਾਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਕਿ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਠੀਕ ਨਹੀਂ ਕੀਤਾ, ਇਹ ਜਿਹੜੀ ਤੁਸੀਂ ਜਾਂਚ ਕਮੇਟੀ ਬਣਾਈ ਉਹ ਅਕਾਲ ਤਖਤ ਸਾਹਿਬ ਤੋਂ ਪੁੱਛੇ ਬਿਨਾਂ ਬਣਾਈ, ਤਾਂ ਉਹ ਗੱਲ ਵੀ ਚਰਚਾ ਹੋਈ ਹੋਵੇਗੀ। ਇਸ ਤੋਂ ਇਲਾਵਾ ਜੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਬੀਬੀ ਜਗੀਰ ਕੌਰ ਪ੍ਰਤੀ ਅਪਸ਼ਬਦ ਬੋਲੇ, ਉਹ ਤੋਂ ਬਾਅਦ ਉਹਦੇ ਤੇ ਕੀ ਹੋਵੇ ਉਹ ਵੀ ਗੱਲ ਕੀਤੀ ਹੋ ਸਕਦੀ ਹੈ। ਸੋ ਕਾਫੀ ਚੀਜ਼ਾਂ ਨੇ। ਇਹ ਵੀ ਪਤਾ ਲੱਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਨਾਰਾਜ਼ ਨੇ ਜਿਹੜੇ ਉਹ ਅਕਾਲੀ ਆਗੂਆਂ ਦੇ ਨਾਲ ਚੱਲ ਰਹੇ ਨੇ। ਉਧਰ ਗਿੱਲ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਪੱਖ ਦੇ ਵਿੱਚ ਵੀ ਮੁਕਤਸਰ ਸਾਹਿਬ ਵਿਖੇ ਇੱਕ ਵੱਡਾ ਇਕੱਠ ਹੋਇਆ, ਉੱਥੇ ਵੀ ਕਈ ਸਿੱਖ ਸੰਸਥਾਵਾਂ, ਸਿੱਖ ਜਥੇਬੰਦੀਆਂ, ਇਸ ਤੋਂ ਇਲਾਵਾ ਪੰਥਕ ਪਾਰਟੀਆਂ ਨੇ ਇਕਜੁੱਟਤਾ ਦਾ ਮੁਜ਼ਾਹਰਾ ਕੀਤਾ ਗਾ ਔਰ ਦਲ ਖਾਲਸਾ ਸਮੇਤ ਕਈ ਵੱਡੀਆਂ ਧਿਰਾਂ ਨੇ ਕਿਹਾ ਗਾ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਦੇ ਨਾਲ ਠੀਕ ਨਹੀਂ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ। ਜੀ
ਲਓ ਜੀ, ਧੰਨਵਾਦ, ਤੇ ਕੱਲ੍ਹ ਨੂੰ ਸਵੇਰੇ ਫੇਰ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ।
ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਧੰਨਵਾਦ।
ਸਟਾਰ ਨਵਕਿਰਨ ਸਿੰਘ ਪੱਤੀ ਪੱਤੀ ਸੇਖਵਾਂ ਬਰਨਾਲਿਓਂ ਸ਼ਾਮਲ ਸਨ। ਥਿੰਕ ਇੰਸ਼ੋਰੈਂਸ ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ, Captain Meat Shop, Fowler Auto Repair ਛੇ ਜ਼ੀਰੋ ਚਾਰ ਦੋ ਇੱਕ ਚਾਰ ਤਿੰਨ ਪੰਜ ਸੱਤ ਪੰਜ, ਸਰਾਭਾ ਟਰੱਕ ਤੇ ਟ੍ਰੇਲਰ ਰਿਪੇਅਰ ਛੇ ਜ਼ੀਰੋ ਚਾਰ ਛੇ ਅੱਠ ਪੰਜ ਪੈਂਤੀ, Light House Bar and Grill ਸੱਤ ਸੌ ਅਠੱਤਰ ਛੇ ਸੌ ਛਿਆਹਠ ਅਠੱਤਰ ਅਠਤਾਲੀ। ਉਸ ਤੋਂ ਬਾਅਦ ਐਵਟਾਰ ਆਟੋ ਕੇਅਰ ਦੋ ਸੌ ਛੱਤੀ ਪੰਜ ਸੌ ਅਠਾਨਵੇਂ ਛਿਆਸੀ ਵੀਹ, ਸਮੋਸਾ ਟਾਈਮਜ਼ ਇਲੈਵਨ ਸਵੀਟ ਛੇ ਜ਼ੀਰੋ ਚਾਰ ਪੰਜ ਸੌ ਚਾਰ ਤਰਤਾਲੀ ਤਰਤਾਲੀ ਤੇ ਸ਼ੁੱਧ ਵੈਸ਼ਨੂੰ ਢਾਬਾ ਇੱਕ ਸੌ ਦੋ ਸਿਫਰ ਨੌ।